Peera Fakira Di Nagri channel ਤੇ ਅੱਜ ਬੜਾ ਪਿਆਰਾ ਮੰਤਰ, ਜਾਣੀ ਕਿ ਮੋਹਣੀ ਮਾਤਾ ਅਤੇ ਲਕਸ਼ਮੀ ਮਾਤਾ ਦਾ ਇਕਜੁੱਟ ਢਾਈਆ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੋਹਣੀ ਮਾਤਾ ਤੇ ਲਕਸ਼ਮੀ ਮਾਤਾ ਦਾ ਜਿਹੜਾ ਮੰਤਰ ਹੈ, ਇਹ ਮੰਤਰ ਘਰਾਂ ਦੇ ਵਿੱਚ ਬਰਕਤ ਲਈ ਮੰਤਰ ਹੈ। ਇਹ ਬਰਕਤ ਘਰਾਂ ਦੇ ਵਿੱਚ ਵੀ ਹੋਵੇਗੀ ਇਹਦੇ ਨਾਲ, ਤੇ ਜਿਹੜੇ ਲੋਕ ਇਹ ਦੁਕਾਨਦਾਰੀ ਦਾ ਕੰਮ ਕਰਦੇ ਆ, ਕਿਸੇ ਤਰ੍ਹਾਂ ਦੀ ਵੀ ਦੁਕਾਨਦਾਰੀ ਦਾ ਕੰਮ ਕਰਦੇ ਆ, ਉਹਨਾਂ ਦੇ ਲਈ ਵੀ ਇਹ ਬਹੁਤ ਵਧੀਆ ਮੰਤਰ ਹੋਵੇਗਾ। ਔਰ ਇਸ ਮੰਤਰ ਨੂੰ ਤੁਸੀਂ ਆਪਣੀ ਦੁਕਾਨ ਦੇ ਵਿੱਚ ਆਪਣੀ ਗੱਦੀ 'ਤੇ ਬੈਠ ਕੇ, ਦੁਕਾਨ ਦੇ ਵਿੱਚ ਆਪਣੀ ਕੁਰਸੀ 'ਤੇ ਬੈਠ ਕੇ, ਜਿੱਥੇ ਵੀ ਤੁਸੀਂ ਦੁਕਾਨ ਦੇ ਵਿੱਚ ਬੈਠਦੇ ਆ ਉਸ ਜਗ੍ਹਾ 'ਤੇ ਬੈਠ ਕੇ ਇਹਦਾ ਜਾਪ ਕਰਨਾ ਪਵੇਗਾ। ਜਿਵੇਂ ਜਿਵੇਂ ਤੁਸੀਂ ਇੱਕ ਦਿਨ ਤੋਂ ਸ਼ੁਰੂ ਕਰ ਲਓ, ਕਿਸੇ ਵੀ ਦਿਨ ਤੋਂ, ਜਿੱਦਾਂ ਜਿੱਦਾਂ ਵੀ ਤੁਸੀਂ ਦੁਕਾਨ ਖੋਲ੍ਹ ਕੇ, ਧੂਪ ਛਿੱਟਾ ਕਰਕੇ, ਸਫਾਈ ਕਰਕੇ, ਇਹ ਥੋੜ੍ਹਾ ਟਾਈਮ ਕੱਢ ਕੇ ਜਿਵੇਂ ਜਿਵੇਂ ਇਸ ਮੰਤਰ ਦਾ ਜਾਪ ਕਰਦੇ ਰਹੋਗੇ ਤਾਂ ਤੁਹਾਨੂੰ ਬਰਕਤ ਹੀ ਬਰਕਤ ਹੋਵੇਗੀ। ਪੈਸੇ ਦਾ ਪਤਾ ਨਹੀਂ ਲੱਗੂਗਾ ਕਿ ਕਿੱਧਰੋਂ ਕਿੱਧਰੋਂ ਆ ਰਿਹਾ। ਲੇਕਿਨ ਇਹ ਆ ਵੀ ਨੇਕ ਨੀਤੀ ਦੇ ਨਾਲ ਇਹਨੂੰ ਅਜਮਾਇਸ਼ ਕਰਕੇ ਦੇਖ ਸਕਦੇ ਹਾਂ। ਬਸ ਇਸ ਮੰਤਰ ਨੂੰ ਹਰ ਰੋਜ਼ ਆਪਣੀ ਗੱਦੀ 'ਤੇ ਬੈਠ ਕੇ 108 ਵਾਰੀ ਪੜ੍ਹ ਦੇਣਾ। ਬਹੁਤ ਵੱਡਾ ਮੰਤਰ ਨਹੀਂ, ਬਹੁਤ ਛੋਟਾ ਜਿਹਾ ਇਹ ਮੰਤਰ ਹੈ, ਪਰ ਇਸ ਮੰਤਰ ਦੀ ਤਾਕਤ ਬਹੁਤ ਹੈ। ਸੋ ਇਸ ਮੰਤਰ ਦੇ ਵੱਲ ਚੱਲੀਏ, ਇਸ ਮੰਤਰ ਬਾਰੇ ਮੈਂ ਤੁਹਾਨੂੰ ਦੱਸਾਂ। ਦੋਸਤੋ, ਇਸ ਮੰਤਰ ਨੂੰ ਪਹਿਲਾਂ ਚੰਗੀ ਤਰ੍ਹਾਂ ਕੰਠ ਕਰਕੇ ਫੇਰ ਹੀ ਇਹਦਾ ਪੜ੍ਹਨਾ ਸ਼ੁਰੂ ਕਰਨਾ ਹੈ। ਦੇਖ ਕੇ ਨਹੀਂ ਪੜ੍ਹਨਾ, ਲੇਕਿਨ ਪੜ੍ਹਨੇ ਤੋਂ ਪਹਿਲਾਂ ਇਹਨੂੰ ਕੰਠ ਜ਼ਰੂਰ ਕਰ ਲਿਓ। ਸੋ ਮੰਤਰ ਇਸ ਤਰ੍ਹਾਂ ਹੈ ਦੋਸਤੋ, ਮੰਤਰ ਇਸ ਤਰ੍ਹਾਂ ਹੈ: ਮੋਹਣੀ ਮੋਹਣੀ ਮੋਹ ਕਰ ਮਾਇਆ, ਲਿਆਓ ਹਮਾਰੇ ਧਾਮ, ਠਹਿਰੇ ਮਾਤਾ ਲਕਸ਼ਮੀ ਦੁਹਾਈ ਵਿਸ਼ਨੂੰ ਭਗਵਾਨ। ਦੋਸਤੋ, ਇਹ ਮੰਤਰ ਹੈ। ਇਸ ਮੰਤਰ ਨੂੰ ਮੈਂ ਦੁਬਾਰਾ ਫੇਰ ਇੱਕ ਦਫਾ ਰਿਪੀਟ ਕਰ ਦਿੰਦਾ ਹਾਂ। ਮੋਹਣੀ ਮੋਹਣੀ ਮੋਹ ਕਰ ਮਾਇਆ, ਲਿਆਓ ਹਮਾਰੇ ਧਾਮ, ਠਹਿਰੇ ਮਾਤਾ ਲਕਸ਼ਮੀ ਦੁਹਾਈ ਵਿਸ਼ਨੂੰ ਭਗਵਾਨ। ਦੋਸਤੋ, ਇਹ ਮੰਤਰ ਹੈ। ਇਹਦੇ ਲਈ ਸਿਰਫ ਤੁਹਾਨੂੰ ਬਹੁਤਾ ਕੁਝ ਕਰਨੇ ਦੀ ਜ਼ਰੂਰਤ ਨਹੀਂ ਹੈ। ਸਿਰਫ ਇਹਨੂੰ ਕੰਠ ਕਰਕੇ ਹੀ ਤੁਸਾਂ ਨੇ ਇਹਨੂੰ ਪੜ੍ਹਨਾ ਸ਼ੁਰੂ ਕਰ ਦੇਣਾ ਹੈ। ਦੋਸਤੋ, ਇਹ ਮਾਤਾ ਲਕਸ਼ਮੀ ਜੀ ਦਾ ਤੇ ਮੋਹਣੀ ਮਾਤਾ ਦਾ ਇਕਜੁੱਟ ਵਾਲਾ ਢਾਈਆ ਮੰਤਰ ਹੈ। ਇਸ ਮੰਤਰ ਨੂੰ ਵਰਤਣ ਦੇ ਲਈ ਜਿਹੜੇ ਲੋਕ ਦੁਕਾਨਦਾਰੀ ਦਾ ਕੰਮ ਕਰਦੇ ਨੇ, ਆਪਣੇ ਦੁਕਾਨਾਂ ਤੇ ਜਾਂਦੇ ਆ, ਚਾਹੇ ਕਿਸੇ ਵੀ ਤਰ੍ਹਾਂ ਦੀ ਦੁਕਾਨਦਾਰੀ ਹੋਵੇ, ਆਪਣੀ ਕੁਰਸੀ ਤੇ ਬੈਠ ਕੇ ਧੂਪ ਛਿੱਟਾ ਕਰਕੇ ਇਸ ਮੰਤਰ ਨੂੰ 108 ਵਾਰੀ ਰੋਜ਼ ਪੜ੍ਹਨਾ ਹੈ। ਦੇਖੋ ਦੁਕਾਨਦਾਰੀਆਂ ਕਿਵੇਂ ਚੱਲਣਗੀਆਂ, ਕਿਵੇਂ ਤੁਹਾਡੇ ਕੋਲ ਪੈਸਾ ਆਵੇਗਾ, ਕਿਵੇਂ ਤੁਹਾਡੇ ਕੋਲ ਗਾਹਕੀ ਹੋਵੇਗੀ। ਹਾਂ, ਜਿਨ੍ਹਾਂ ਨੇ ਘਰ ਦੇ ਵਿੱਚ ਵੀ ਇਹਨੂੰ ਪੜ੍ਹਨਾ ਹੋਵੇ ਤਾਂ ਕੋਈ ਵੀ ਮਨਾਹੀ ਨਹੀਂ। ਹਰ ਰੋਜ਼ ਇਹਨੂੰ ਸ਼ਾਮ ਦੇ ਟਾਈਮ ਘਰਾਂ ਵਾਲੇ ਪੜ੍ਹ ਸਕਦੇ ਆ ਅਤੇ ਸਵੇਰ ਦੇ ਟਾਈਮ ਦੁਕਾਨਦਾਰੀ ਵਾਲੇ ਪੜ੍ਹ ਸਕਦੇ ਆ। ਜਿੱਦਾਂ ਦਾ ਵੀ ਕਿਸੇ ਕੋਲ ਟਾਈਮ ਹੋਵੇ, ਉਸ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਆ। ਸੋ ਦੋਸਤੋ, ਇਹ ਮਾਤਾ ਮੋਹਨੀ ਅਤੇ ਮਾਤਾ ਲਕਸ਼ਮੀ ਦਾ ਇਕਜੁੱਟ ਵਾਲਾ ਮੰਤਰ ਹੈ। ਸੋ ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਆ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ। ਜਲਦ ਹੀ ਕਿਸੇ ਨਵੇਂ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।